ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਜਸਮੀਤ ਭਾਟੀਆ ਜੀ ਦੇ ਨਾਲ ਔਰ Canada ਤੋਂ ਬ੍ਰਿਲੀਅੰਟ ਸਟੂਡੈਂਟਸ ਦੇ ਲਈ, ਚੰਗੇ ਸਟੂਡੈਂਟਸ ਦੇ ਲਈ, ਬਹੁਤ Genuine Students ਦੇ ਲਈ ਬਹੁਤ ਚੰਗੀ ਤਰ੍ਹਾਂ ਦੇ ਆਫਰਸ ਔਰ ਆਪਸ਼ਨਸ ਖੁੱਲ੍ਹੀਆਂ ਨੇ। ਹੁਣ Canada ਦੇ ਵਿੱਚ ਸਰਕਾਰੀ ਕਾਲਜ ਦੇ ਵਿੱਚ 4 ਘੰਟੇ ਦੇ ਵਿੱਚ Offer Letter ਔਰ ਜਸਮੀਤ ਜੀ ਸਾਨੂੰ ਪੂਰੀ ਡਿਟੇਲ ਦੇ ਵਿੱਚ ਸਮਝਾਉਣਗੇ ਕਿਉਂਕਿ 100 ਦੇ ਕਰੀਬ Colleges ਅਤੇ Universities ਨੂੰ Direct ਰਿਪਰੈਜ਼ੈਂਟ ਕਰਦੇ ਨੇ ਜਸਮੀਤ ਭਾਟੀਆ ਜੀ। ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ।
Hello everyone.
Jasmeet ਜੀ, 4 ਘੰਟੇ ਚ Offer Letter, ਇਹਨੂੰ ਕਿਵੇਂ ਦੇਖਿਆ ਜਾਵੇ? ਬਹੁਤ ਸਾਰੇ ਲੋਕ ਹੈਰਾਨ ਵੀ ਹੋਣਗੇ ਵੀ ਸ਼ਾਇਦ Canada ਦੇ ਬਾਰੇ ਨੈਗੇਟਿਵਿਟੀ ਜ਼ਿਆਦਾ ਹੈ, ਇਸ ਕਰਕੇ ਹੁਣ 4 ਘੰਟੇ ਚ Offer Letter ਦੇ ਰਹੇ ਨੇ, ਪਰ ਟਰੁੱਥ ਕੀ ਹੈ ਇਹਦੇ ਪਿੱਛੇ?
ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਸੁਰਿੰਦਰ ਜੀ, ਜਦੋਂ ਪੀਕ ਤੇ ਸੀ Canada, ਉਦੋਂ ਵੀ ਲੈਂਡਮਾਰਕ ਇਮੀਗ੍ਰੇਸ਼ਨ 10-10 12-12 ਘੰਟਿਆਂ 'ਚ Offer Letter ਸਟੂਡੈਂਟਸ ਨੂੰ ਪ੍ਰੋਵਾਈਡ ਕਰਾ ਰਿਹਾ ਸੀ। ਔਰ ਅੱਜ ਦੀ ਡੇਟ 'ਚ ਵੀ ਜੇ ਤੁਸੀਂ Canada ਜਾਣਾ ਚਾਹੁੰਦੇ ਹੋ, RNIP city ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਲੈਂਡਮਾਰਕ ਇਮੀਗ੍ਰੇਸ਼ਨ 4 ਤੋਂ 24 ਘੰਟੇ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕਾਲਜ ਆ ਜਿੱਥੋਂ Offer Letter ਤੁਹਾਨੂੰ ਮਿਲੇਗੀ। ਸੋ ਸਟੂਡੈਂਟ, ਪਹਿਲੀ ਗੱਲ ਤਾਂ ਅਸੀਂ Canada ਨੂੰ ਲੈ ਕੇ ਕੀ ਕਹਿੰਦੇ ਆ, ਬਹੁਤ ਸਾਰੇ ਨੈਗੇਟਿਵ ਹੈ, ਬਹੁਤ ਸਾਰੇ ਡਾਊਟਸ ਹੈ ਸਾਡੇ ਮਨ 'ਚ। ਸੋ ਉਹਦੇ ਵਾਸਤੇ ਜੇ ਤੁਸੀਂ ਕਿਸੇ ਮੈਨੂੰ ਮਿਲਣਾ ਚਾਹੁੰਦੇ ਹੋ ਜਾਂ ਕਿਸੇ ਸੀਨੀਅਰ ਨੂੰ ਮਿਲਣਾ ਚਾਹੁੰਦੇ ਹੋ ਤਾਂ ਜ਼ਰੂਰ ਮਿਲੋ, because ਮੈਂ Canada ਬਹੁਤ ਰੈਗੂਲਰ ਬੇਸਿਸ ਤੇ ਜਾਂਦਾ, ਈਵਨ USA ਵੀ ਮੈਂ ਵਿਜ਼ਿਟ ਕਰਕੇ ਆਇਆ ਆਪਣੇ ਵਿਜ਼ਿਟ ਦੇ ਦੌਰਾਨ। ਤਾਂ ਮੈਂ ਤੁਹਾਨੂੰ ਇੱਕ ਰਿਐਲਿਟੀ, ਜਿਹੜੀ ਗਰਾਊਂਡ ਰਿਐਲਿਟੀ ਹੈ, ਉਹ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ। ਫੀਡਬੈਕ ਜਿੱਦਾਂ ਦਾ ਮਰਜ਼ੀ ਹੋਵੇ, ਬਟ ਜਿਹੜੀ ਕੀ ਕਹਿੰਦੇ ਅੱਖੋਂ ਦੇਖੋ ਰਿਐਲਿਟੀ, ਆਪਾਂ ਉਹਨੂੰ ਝੁਠਲਾ ਨਹੀਂ ਸਕਦੇ। ਔਰ ਸਟੂਡੈਂਟਸ ਅੱਜ ਦੀ ਡੇਟ 'ਚ ਜੋ Canada ਕਰ ਰਿਹਾ, ਮੈਨੂੰ ਲੱਗਦਾ ਉਹ Genuine Students ਵਾਸਤੇ ਇੱਕ ਵਧੀਆ ਰਸਤਾ ਔਰ ਵਧੀਆ ਓਪਰਚੁਨਿਟੀ ਕ੍ਰੀਏਟ ਕਰ ਰਿਹਾ। ਸੋ ਸਟੂਡੈਂਟਸ, ਇਹ ਚੀਜ਼ ਆਪਣੇ ਦਿਮਾਗ 'ਚ ਜ਼ਰੂਰ ਰੱਖ ਕੇ ਚੱਲੋ ਕਿ ਹੁਣ ਅਸੀਂ ਚਾਹੇ ਕਿਸੇ ਵੀ ਕੰਟਰੀ ਜਾਣਾ ਹੋਵੇ, ਮੈਂ Canada ਦੀ ਗੱਲ ਨਹੀਂ ਕਰ ਰਿਹਾ, Australia ਵੀ ਬਹੁਤ ਟਫ Rules ਲਿਆ ਰਿਹਾ, ਜਰਮਨੀ ਵੀ ਫਿਊਚਰ ਵਿੱਚ ਟਫ ਹੋ ਸਕਦਾ ਹੈ, USA ਤਾਂ ਆਲਰੇਡੀ ਹੀ ਟਫ ਚੱਲ ਰਿਹਾ, USA ਕਦੀ ਵੀ ਰਿਲੈਕਸ ਨਹੀਂ ਹੋਇਆ, ਉਹ Genuine ਸਟੂਡੈਂਟ ਹੀ ਲੈ ਕੇ ਜਾਣਾ ਚਾਹੁੰਦਾ ਹੈ। ਫਿਰ ਅਸੀਂ ਗੱਲ ਕਰ ਲੈਂਦੇ ਹਾਂ, New Zealand is already very tough. So ਆਪਾਂ ਕਿਸੇ ਵੀ ਕੰਟਰੀ ਜੇ ਜਾਣਾ ਚਾਹੁੰਦੇ ਹਾਂ ਤਾਂ ਇੱਕੋ ਹੀ ਮੋਟੋ ਆਪਣਾ ਇਨੀਸ਼ੀਅਲ ਸਟੇਜ ਤੇ ਹੋਣਾ ਚਾਹੀਦਾ, that is studies. ਔਰ ਜੇ ਸਟੱਡੀਜ਼ ਮੋਟੋ ਰਹੇਗਾ ਆਪਣਾ ਤਾਂ ਆਪਾਂ ਨੂੰ ਸੈਟਲਮੈਂਟ ਹੋਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਬਟ ਸਾਡੀ ਪ੍ਰਾਇਓਰਿਟੀ ਬੜੀ ਡਿਫਰੈਂਟ ਹੋ ਜਾਂਦੀ ਹੈ। ਅਸੀਂ ਸੋਚ ਕੇ ਜਾਂਦੇ ਹਾਂ ਕਿ ਅਸੀਂ ਲੈਂਡ ਹੁੰਦੇ ਹਾਂ ਤਾਂ ਸਾਨੂੰ ਉੱਥੇ ਪਹੁੰਚਦਿਆਂ ਹੀ ਔਰ ਡਾਲਰ ਮਿਲਣਗੇ। ਸੋ ਪਹੁੰਚਦੇ ਹਾਂ ਕਿਤੇ ਵੀ ਜਾ ਕੇ ਡਾਲਰ ਨਹੀਂ ਮਿਲਣੇ, ਬਲਕਿ ਸਾਡਾ ਇੱਕ ਇੱਦਾਂ ਦਾ ਪਲਾਨ ਹੋਣਾ ਚਾਹੀਦਾ ਹੈ ਕਿ ਪਹਿਲਾਂ ਅਸੀਂ ਪਹੁੰਚੇ, ਫਰਸਟ ਥਿੰਗ ਅਕੋਮੋਡੇਸ਼ਨ, ਕਿ ਅਸੀਂ ਕਿੱਥੇ ਰਹਿਣਾ ਹੈ, ਕਿ ਚਲੋ ਤੁਸੀਂ ਕਿਸੇ ਫਰੈਂਡ ਕੋਲ ਰਹਿਣਾ ਹੈ, ਆਪਣੇ ਕਿਸੇ ਰਿਸ਼ਤੇਦਾਰ ਕੋਲ ਰਹਿਣਾ ਹੈ ਜਾਂ ਆਪਾਂ ਕਿਸੇ ਹੋਟਲ 'ਚ ਰਹਿਣਾ ਹੈ, ਮੋਟਲ 'ਚ ਰਹਿਣਾ ਹੈ, ਤੁਹਾਡੇ ਕੋਲ 7-8 ਦਿਨ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਤੁਹਾਡੀ ਅਕੋਮੋਡੇਸ਼ਨ ਤੁਹਾਡੇ ਕਾਲਜ ਦੇ ਨੀਅਰ ਹੋਣੀ ਚਾਹੀਦੀ ਹੈ, because college ਤਾਂ ਆਪਾਂ ਜਾਣਾ ਹੀ ਹੈ, ਕਿਸੇ ਵੀ ਕੰਟਰੀ ਜਾਵਾਂਗੇ ਆਪਾਂ, ਕਾਲਜ ਦੇ ਕੋਲ ਆਪਣੀ ਅਕੋਮੋਡੇਸ਼ਨ ਹੋਣੀ ਚਾਹੀਦੀ ਹੈ। ਤੀਜੀ ਚੀਜ਼ ਸਾਨੂੰ ਇਹ ਹੋਣਾ ਚਾਹੀਦਾ ਕਿ ਕਾਲਜ 'ਚ ਰਜਿਸਟ੍ਰੇਸ਼ਨ, ਜੇ ਅਸੀਂ ਰਜਿਸਟ੍ਰੇਸ਼ਨ ਨਹੀਂ ਕਰਾਉਂਦੇ ਕਿਸੇ ਕਾਲਜ 'ਚ ਜਾ ਕੇ, ਤੁਹਾਡਾ ਸਟੇਟਸ ਇਲੀਗਲ ਕਰ ਦਿੱਤਾ ਜਾਂਦਾ ਹੈ। ਸੋ ਸਟੂਡੈਂਟਸ, ਇਹ ਤਿੰਨ ਚੀਜ਼ਾਂ ਸਾਡੀ ਪ੍ਰਾਇਓਰਿਟੀ ਹੋਣੀਆਂ ਚਾਹੀਦੀਆਂ। ਬਟ ਹੁੰਦਾ ਉਲਟਾ, ਪਹਿਲਾਂ ਆਪਾਂ ਫਰੈਂਡ ਕੋਲ ਜਾਂਦੇ ਹਾਂ, ਫਿਰ ਆਪਾਂ ਉਹਨੂੰ ਕਹਿੰਦੇ ਸਾਨੂੰ ਘੁਮਾਉਣ ਲੈ ਕੇ ਚੱਲ, ਦੂਜਾ ਕੰਮ ਆਪਾਂ ਕਰਦੇ ਹਾਂ ਕਿ ਆਪਾਂ ਖਰਚੇ ਦੇ ਸਿਸਟਮ ਬਣਾਉਂਦੇ ਹਾਂ ਕਿ ਯਾਰ ਗੱਡੀ ਕਿੱਥੋਂ ਲੈਣੀ ਹੈ, ਬ੍ਰਾਂਡਸ ਦੇ ਕੱਪੜੇ ਕਿੱਥੋਂ ਲੈਣੇ ਆ। ਤੀਜਾ ਕੰਮ ਆਪਾਂ ਕਰਦੇ ਹਾਂ, ਨੌਕਰੀ ਲੱਭਦੇ ਹਾਂ ਕਿ ਹੁਣ ਖਰਚੇ ਤਾਂ ਆਪਾਂ ਬਣਾ ਲਏ ਮਹੀਨੇ ਦੇ ਤੇ ਆਪਾਂ ਨੌਕਰੀ ਲੱਭ ਲਈਏ। ਸੋ ਨੌਕਰੀ ਆਪਾਂ ਨੂੰ ਮਿਲਦੀ ਨਹੀਂ ਤੇ ਆਪਾਂ ਹਤਾਸ਼ ਹੋ ਜਾਂਦੇ ਹਾਂ। ਸੋ ਉਲਟਾ ਚੱਲਣਾ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਕਾਲਜ ਜਾਣਾ ਹੈ, ਕਾਲਜ 'ਚ ਰਜਿਸਟ੍ਰੇਸ਼ਨ ਕਰਾਉਣੀ ਹੈ, ਕਾਲਜ 'ਚ ਰਜਿਸਟ੍ਰੇਸ਼ਨ ਤੋਂ ਅਕੋਮੋਡੇਸ਼ਨ ਕਾਲਜ ਦੇ ਨੇੜੇ ਤੇੜੇ ਲੱਭਣੀ, ਆਪਣਾ ਸਕੇਡਿਊਲ ਚੈੱਕ ਕਰਨਾ ਹੈ ਕਿ ਕਿਹੜੇ ਸਕੇਡਿਊਲ 'ਚ ਅਸੀਂ Job ਕਰ ਸਕਦੇ ਹਾਂ, ਫਿਰ ਆਪਾਂ Job ਲੱਭਣੀ ਸ਼ੁਰੂ ਕਰਨੀ ਹੈ। ਸੋ ਸਟੂਡੈਂਟਸ, ਇਹ ਸਿਰਫ Canada 'ਚ ਨਹੀਂ ਪ੍ਰੋਬਲਮ, ਇਹ ਪੂਰੇ ਪੂਰੇ ਅੱਜ ਦੀ ਡੇਟ 'ਚ ਸਾਰੇ ਕਿਤੇ ਹੀ ਪ੍ਰੋਬਲਮ ਆਏਗੀ, because number of Indian students ਜਿੱਥੇ ਵੀ ਗਏ ਆ, ਉਹ ਬਹੁਤ ਵੱਡੇ ਪੱਧਰ ਤੇ ਗਏ ਆ। ਸੋ ਜੇ ਤੁਸੀਂ ਕਿਸੇ ਵੀ ਕਾਲਜ 'ਚ ਅਪਲਾਈ ਕਰਨਾ ਚਾਹੁੰਦੇ ਹੋ Canada ਦੇ, ਅੱਜ ਦੀ ਡੇਟ 'ਚ ਕਾਫੀ ਜ਼ਿਆਦਾ ਸਪੀਡ ਅਪ ਦੇ ਨਾਲ Offer ਲੈਟਰਸ ਆ ਰਹੀਆਂ ਨੇ ਔਰ ਲੈਂਡਮਾਰਕ ਇਮੀਗ੍ਰੇਸ਼ਨ ਬਹੁਤ ਜਲਦੀ ਤੁਹਾਨੂੰ Offer Letter ਦਿਵਾਉਣ ਦਾ ਦਾਅਵਾ ਕਰਦਾ।
ਜਸਮੀਤ ਜੀ, ਇੱਕ ਟਰਮ ਆ ਗਈ ਬਹੁਤ ਅੱਜਕੱਲ੍ਹ ਕਿ Genuine Students. ਹੁਣ Genuine Students ਕਿਹੜੇ ਨੇ ਜਿਹੜੇ Canada ਜਾਣ? ਕਿਹੜੇ ਆਪਣੇ ਆਪ ਨੂੰ ਜੈਨੂਅਨ ਮੰਨਣ, ਜਾਂ ਤੁਸੀਂ ਜਾਂ ਸਿਸਟਮ ਜੈਨੂਅਨ ਕਿਹਨਾਂ ਨੂੰ ਮੰਨਦਾ?
ਦੇਖੋ, Genuine ਸਟੂਡੈਂਟ ਉਹ ਹੈ ਕਿ ਜਿਹੜੇ ਪਹਿਲਾਂ ਤਾਂ ਇੱਕ ਆਪਣੀ ਪੜ੍ਹਾਈ ਨਾ ਮਿਸ ਕਰਨ, ਪੜ੍ਹਾਈ ਕਰਨ। ਦੂਜੀ ਚੀਜ਼ ਹੈ ਕਿ ਉਹ ਜਿਹੜੇ ਸਰਕਾਰੀ Colleges 'ਚ ਜਾਣ, Colleges 'ਚ ਜਾ ਕੇ ਆਪਣੇ ਕਾਲਜ ਨਾ ਛੱਡਣ, ਕਾਲਜ ਛੱਡ ਕੇ ਕਿਸੇ Private ਕਾਲਜ 'ਚ ਐਡਮਿਸ਼ਨ ਨਾ ਲੈਣ। ਦੂਜੀ ਚੀਜ਼ ਹੈ ਆਪਣਾ ਕੋਰਸ ਖਤਮ ਕਰਨ Time ਸਿਰ, ਜਿਹੜੀ ਆਪਣੀਆਂ ਫੀਸਾਂ ਦੇ ਕੇ ਆਪਣਾ ਕੋਰਸ Time ਸਿਰ ਖਤਮ ਕਰਨ ਔਰ ਪੜ੍ਹਾਈ ਦੇ ਨਾਲ ਜਿੰਨਾ ਕੰਮ ਅਲਾਊਡ ਹੈਗਾ ਓਨਾ ਹੀ ਕੰਮ ਕਰਨ। ਵੇਅਰ ਐਜ਼ ਜਿਹੜੇ ਬੱਚੇ Canada ਗਏ, ਉਹਨਾਂ ਨੇ ਪੜ੍ਹਾਈ ਤਾਂ ਕੀ ਕਰਨੀ ਸੀ, ਉਹਨਾਂ ਨੇ ਆਪਣੀਆਂ ਕਲਾਸਾਂ ਵੀ ਨਹੀਂ ਲਾਈਆਂ, ਅਟੈਂਡੈਂਸ ਵੀ ਨਹੀਂ ਲਾਈ ਔਰ ਕੀ ਕਹਿੰਦੇ ਕਾਫੀ ਸਾਰੇ Australia 'ਚ ਵੀ ਇੱਦਾਂ ਹੀ ਹੁੰਦਾ, ਬੱਚੇ ਜਾਂਦੇ ਆ ਕਾਲਜ ਚੇਂਜ ਕਰ ਲੈਂਦੇ ਆ, ਕਲਾਸਾਂ ਨਹੀਂ ਲਾਉਂਦੇ, ਇੱਦਾਂ ਦੇ ਕਾਲਜ 'ਚ ਜਾਂਦੇ ਆ ਕਿ ਜਿੱਥੇ ਕਲਾਸਾਂ ਨਾ ਲੱਗਣ। ਫਿਰ ਅਸੀਂ ਸਿਸਟਮ ਨੂੰ ਬਲੇਮ ਕਰਦੇ ਹਾਂ ਕਿ ਸਾਡੀ PR ਨਹੀਂ ਹੋਈ। ਸੋ ਤੁਸੀਂ ਉੱਥੇ ਪੜ੍ਹਨ ਤਾਂ ਗਏ ਹੀ ਨਹੀਂ ਸੀ, ਤੁਸੀਂ ਤਾਂ ਉੱਥੇ ਪੈਸੇ ਕਮਾਉਣ ਗਏ ਸੀ। ਸੋ ਤੁਹਾਡਾ motto was to earn money and ਤੁਸੀਂ ਪੈਸੇ ਕਮਾਏ। ਇੱਦਾਂ ਨਹੀਂ ਕਹਿ ਸਕਦੇ ਕਿ ਜਿਹੜੇ ਬੱਚੇ ਉੱਥੇ ਗਏ ਉਹਨਾਂ ਨੇ ਪੈਸੇ ਨਹੀਂ ਕਮਾਏ। ਸੋ ਤੁਸੀਂ ਪੈਸੇ ਕਮਾਏ, ਬਟ ਤੁਸੀਂ ਜਿਹੜੇ ਕੰਮ ਤੇ ਆਏ ਸੀ, ਇੱਥੇ ਪੜ੍ਹਨ ਆਏ ਸੀ, ਉਹ ਨਹੀਂ ਕੀਤਾ। ਸੋ ਜਦੋਂ ਆਪਾਂ ਮੇਨ ਕੰਮ ਹੀ ਨਹੀਂ ਕੀਤਾ ਤਾਂ PR 'ਚ ਦਿੱਕਤ ਆਏਗੀ ਆਏਗੀ। ਸੋ ਸਟੂਡੈਂਟ, ਜਿਹੜੇ ਬੱਚਿਆਂ ਦੇ ਪੁਆਇੰਟਸ ਬਣਦੇ ਆ, ਜਿਹੜੇ ਬੱਚਿਆਂ ਨੇ ਪੜ੍ਹਾਈ ਕੀਤੀ, ਉਹਨਾਂ ਦੀ PR ਹੋ ਗਈ ਔਰ ਜਿਹੜੇ ਬੱਚਿਆਂ ਨੇ ਨਹੀਂ ਪੜ੍ਹਾਈ ਕੀਤੀ, ਉਹਨਾਂ ਦੇ ਪੁਆਇੰਟਸ ਵੀ ਨਹੀਂ ਬਣਨਗੇ ਤੇ ਉਹਨਾਂ ਦੀ PR ਵੀ ਨਹੀਂ ਹੋਏਗੀ। ਸੋ Genuine ਸਟੂਡੈਂਟ ਹੁਣ ਅੱਜ ਦੀ ਡੇਟ 'ਚ ਜਿਹੜਾ ਵੀ ਬੱਚਾ ਜਾਏਗਾ ਬਾਹਰ, ਕਿਸੇ ਵੀ ਕੰਟਰੀ ਜਾਏ, Canada ਜਾਏ, Australia ਜਾਏ, ਉਹ ਇਹ ਚੀਜ਼ ਜ਼ਰੂਰ ਸੋਚ ਕੇ ਜਾਏ ਕਿ ਜੇ ਮੈਂ ਪੜ੍ਹਾਈ ਕਰਾਂਗਾ, ਸਹੀ ਕੋਰਸ ਲਵਾਂਗਾ, ਤਾਂ ਹੀ ਮੈਨੂੰ ਇਨ ਡਿਮਾਂਡ ਕੋਰਸ ਲਵਾਂਗਾ ਤਾਂ ਫਿਊਚਰ ਮੇਰਾ ਸੇਫ ਹੋਏਗਾ। ਜੇ ਆਪਾਂ ਇਨ ਡਿਮਾਂਡ ਕੋਰਸ ਨਹੀਂ ਲਵਾਂਗੇ, ਪੜ੍ਹਾਈ ਨਹੀਂ ਕਰਾਂਗੇ, ਤਾਂ ਫਿਰ ਸਾਨੂੰ ਫਿਊਚਰ ਵਿੱਚ PR ਲੈਣ 'ਚ ਵੀ ਔਖ ਆਉਣੀ ਲਾਜ਼ਮੀ ਹੈ।
ਜੀ, ਚਲੋ, ਬਹੁਤ ਬਹੁਤ ਧੰਨਵਾਦ। ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜਸਮੀਤ ਭਾਟੀਆ ਜੀ ਨੇ। 90413 90412 ਸਕਰੀਨ ਤੇ ਨੰਬਰ ਹੈ। ਪਰਸਨਲੀ ਜਸਮੀਤ ਜੀ ਨੂੰ ਮਿਲੋ ਔਰ Genuine ਸਟੂਡੈਂਟ ਨੇ ਜਿਹੜੇ, ਉਹਨਾਂ ਦੇ ਲਈ ਫਿਊਚਰ ਚੰਗਾ ਹੈ ਔਰ ਜਿਹੜੇ ਸਟੂਡੈਂਟ ਜੈਨੂਅਨ ਨਹੀਂ, ਉਹਨਾਂ ਲਈ ਚੰਗਾ ਹੈ ਕਿ ਉਹ ਇੰਡੀਆ ਦੇ ਵਿੱਚ ਰਹਿ ਕੇ ਹੀ ਆਪਣੀ ਪੜ੍ਹਾਈ ਅੱਗੇ ਕਰਨ ਤੇ ਕੰਮ ਕਰਨ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.